ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ ਦਾ, ਜਿਹੜਾ ਅਸੀਂ ਅੱਜ ਕੈਂਪ ਲਾਇਆ ਭੁੱਚੋ ਖੁਰਦ ਪਿੰਡ ਦੇ ਵਿੱਚ। ਇਹ ਕੈਂਸਰ ਕੈਂਪ ਆ ਜੀ ਤੇ ਸਾਡੇ ਯਾਦਗਾਰ ਦੇ ਵਿੱਚ ਲਾਇਆ, ਸਾਡੇ ਪਿਤਾ ਜੀ ਦੇ ਭਾਈ ਦੇਵਿੰਦਰ ਸਿੰਘ ਦੇ ਯਾਦਗਾਰ 'ਚ। ਤੇ ਅਸੀਂ ਇਹ ਚਾਹੁੰਦੇ ਸੀ ਕਿ ਕਿਉਂਕਿ ਜਿਹੜਾ ਆਪਣਾ ਕੈਂਸਰ ਦਾ ਹੈਗਾ ਜੀ ਲਾਸਟ ਸਟੇਜ ਤੇ ਲੋਕਾਂ ਨੂੰ ਜਾ ਕੇ ਪਤਾ ਲੱਗਦਾ, ਤੇ ਆਪਣੇ ਮਾਲਵੇ ਬੈਲਟ ਦੇ ਵਿੱਚ ਕਾਫੀ ਜ਼ਿਆਦਾ ਕੈਂਸਰ ਅ, ਚੀਜ਼ਾਂ ਹੁੰਦੀਆਂ। ਤੇ ਅਸੀਂ ਬੇਨਤੀ ਕੀਤੀ ਸੀ ਕਿ ਧਾਲੀਵਾਲ ਸਾਹਿਬ ਨੂੰ ਤੇ ਉਹਨਾਂ ਦੇ ਸਾਰੇ ਡਾਕਟਰਾਂ ਦੀ ਟੀਮ ਨੂੰ, ਘੱਟੋ ਘੱਟ ਤੀਹ ਤੋਂ ਚਾਲੀ ਡਾਕਟਰ ਅੱਜ ਆਏ ਹੋਏ ਆ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਟੈਸਟ ਕਰਾ ਲੈਣ ਤੇ ਸੋ that ਕਿ ਜੇ ਕਿਸੇ ਨੂੰ ਫਿਊਚਰ ਦੇ ਵਿੱਚ ਕੁਝ ਪਤਾ ਲੱਗਦਾ ਤਾਂ ਉਹਦੇ ਨਾਲ ਅਗਲਾ ਬਚ ਸਕਦਾ। ਇਹ ਕੋਈ ਆਏ ਨਹੀਂ ਕਿ ਇਹ ਜਿਹੜਾ ਹੈਗਾ ਕਿ ਆਪਾਂ ਕਿ ਫੋਰਥ ਸਟੇਜ ਵਾਲਾ, ਇਹ ਸਾਰਿਆਂ ਵਾਸਤੇ ਫ੍ਰੀ ਆ। ਇਹਦੇ ਵਿੱਚ ਪੰਜ ਹਜ਼ਾਰ, ਛੇ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਦੇ ਟੈਸਟ ਇਹ ਸਾਰੇ ਫ੍ਰੀ ਕਰ ਰਹੇ ਆ। ਤੇ ਇਹਦੇ 'ਚ ਸਾਰਾ ਆਪਣਾ ਜਿਹੜਾ ਜਿੰਨਾ ਵੀ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋਵੇ, ਤੇ ਇਹਦੇ ਵਾਸਤੇ ਉਪਰਾਲਾ ਕ- ਕੀਤਾ। ਤੇ ਅੱਗੇ ਵੀ ਅਸੀਂ ਬੇਨਤੀ ਕਰਾਂਗੇ, ਅਸੀਂ ਹੋਰ ਵੀ ਕਰਾਂਗੇ, ਹਰੇਕ ਸ- ਹਰੇਕ ਸਾਲ ਕੋਸ਼ਿਸ਼ ਕਰਾਂਗੇ ਕਰਾਂਗੇ ਸੋ that ਲੋਕਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਹੋਣ ਇਹਦੇ ਬਾਰੇ ਕਿ ਕੈਂਸਰ ਇੱਕ ਅ, ਐਂ ਡਰ ਵਾਲੀ ਬਿਮਾਰੀ ਨਹੀਂ ਹੈ, ਪਰ ਆਪਦੇ ਚੈੱਕਅਪ ਕਰਾਉਂਦੇ ਰਹੀਏ ਤਾਂ ਇਹਨੂੰ ਕੁਛ ਇਹ ਤੋਂ ਆਪਾਂ ਇਹ ਤੋਂ ਆਪਾਂ ਜਿੱਤ ਸਕਦੇ ਹਾਂ। ਸਾਰਿਆਂ ਨੂੰ ਧੰਨਵਾਦ ਕਰਦਾ ਫਿਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ।
ਪਹੁੰਚੇ ਅਮਰੀਕਾ ਤੋਂ, ਹੁਣ ਸਪੈਸ਼ਲ ਅਮਰੀਕਾ ਤੋਂ ਆਏ ਜੀ। ਠੀਕ ਹੈ, ਅੱਜ ਸਵੇਰ ਦੀ ਫਲਾਈਟ ਤੇ ਹਜੇ ਬੈਗ ਵੀ ਨਹੀਂ ਪਹੁੰਚਿਆ ਇਹਨਾਂ ਦਾ, ਤਾਂ ਕੱਪੜੇ ਵੀ ਇੱਥੋਂ ਆ ਕੇ ਖਰੀਦੇ। ਕਹਿੰਦੇ ਮੈਂ ਪਹਿਲਾਂ ਕਿਤੇ ਲੇਟ ਨਾ ਹੋ ਜਾ।
ਭਰਾਵਾਂ ਦੇ ਨਾਲ ਹੁਣ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ।
ਦੋ ਦਿਨਾਂ ਦੋ ਦਿਨਾਂ ਨੂੰ ਫਿਰ ਵਾਪਸ ਚਲੇ ਜਾਣਗੇ। ਇਹਨਾਂ ਇਹਨਾਂ ਨੇ ਇੰਨਾ ਜਦੋਂ ਪਤਾ ਲੱਗਿਆ ਕਿ ਕਰ ਰਹੇ ਆ ਆਪਾਂ, ਇਹ ਕਹਿੰਦੇ ਮੈਂ ਜ਼ਰੂਰ ਵਿਜ਼ਿਟ ਕਰੂੰਗਾ। ਬਾਈ ਘੁੱਗੀ ਨੇ ਵੀ ਕਿਹਾ ਸੀਗਾ ਉੱਥੋਂ ਆਪਦਾ ਕੰਮ, ਇਹ ਵੀ ਡਾਕਟਰ ਉੱਥੇ ਬਾਹਰ ਡੈਂਟਲ ਤੇ ਪ੍ਰੋਡਿਊਸਰ ਵੀ ਆ, ਕਈ ਪਿਕਚਰਾਂ ਬਣਾਉਂਦੇ ਆ, ਪਰ ਉਹਨਾਂ ਨੂੰ ਪੰਜਾਬ ਨਾਲ ਬਹੁਤ ਪਿਆਰ ਆ। ਬੌਰਨ ਬਰੌਟ ਅਪ ਉੱਥੇ ਹੀ ਆ ਸਾਰਾ ਕੁਝ ਆ। ਆਓ ਜੀ।
ਸਤਿ ਸ਼੍ਰੀ ਅਕਾਲ।
ਇਹ ਡਾਇਰੈਕਟਰ।
ਇਹ ਭਾਈ ਦੇਵਿੰਦਰ ਸਿੰਘ ਸਿੱਧੂ ਸਾਡੇ ਪਿਤਾ ਜੀ ਅਹ, ਤੇ ਵੱਡੇ ਭਰਾ ਸਾਡੇ ਭਾਈ ਗੁਰਜਿੰਦਰ ਸਿੰਘ, ਤੇ ਇਹਨਾਂ ਨੇ ਸਾਰਾ ਉਪਰਾਲਾ ਕੀਤਾ ਹੈਗਾ। ਤੇ ਅੱਜ ਬੜਾ ਵਧੀਆ ਕਿ ਤੁਸੀਂ ਸਾਰਾ ਇੱਥੇ ਸਾਰੇ ਇਕੱਠੇ ਹੋਏ ਔਰ ਇੱਥੋਂ ਦੀ ਲੋਕਲ ਜਿਹੜੇ ਹੈਗੇ ਆ ਸੰਗਤ ਆ ਰਹੀ ਹੈ, ਆਪਣਾ ਚੈੱਕਅਪ ਕਰਾ ਰਹੀ ਹੈ। ਟਾਈਮ ਸਿਰ ਚੈੱਕਅਪ ਹੋ ਜੇ ਤੇ ਬਹੁਤ ਵਧੀਆ। ਤੇ ਆਪਣੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ, ਉਹਨਾਂ ਨੇ ਵੀ ਇੱਥੇ ਆਏ ਸਪੈਸ਼ਲੀ, ਉਹਨਾਂ ਨੇ ਵੀ ਆਣ ਕੇ ਨਾਲ ਯੋਗਦਾਨ ਪਾਉਣਾ, ਨਾਲ ਐਜੂਕੇਸ਼ਨ ਦੇਣੀ, ਚੈੱਕਅਪ ਕਰਨਾ। ਜੇ ਕੋਈ ਟਾਈਮ ਸਿਰ ਚੈੱਕਅਪ ਹੋ ਜੇ ਤੇ ਵੱਡੀ ਪ੍ਰੋਬਲਮ ਤੋਂ ਬਚ ਸਕਦੇ। ਅਵੇਅਰ ਇਹੋ ਹੀ ਹੈ ਕਿ ਆਪਣਾ ਜਿਹੜਾ ਹੈ ਚੰਗਾ ਖਾਣ ਪੀਣ, ਆਪਣਾ ਟਾਈਮ ਸਿਰ ਮੈਡੀਕਲ ਚੈੱਕਅਪ ਹੁੰਦਾ ਰਹੇ। ਔਰ ਕਈ ਵਾਰੀ ਅਣਗਹਿਲੀ ਕਰਦੇ ਲੋਕ, ਉਹ ਜਾਂਦੇ ਨਹੀਂ ਡਾਕਟਰ ਦੇ, ਤੇ ਸ਼ਾਇਦ ਅੱਜ ਕੋਈ ਮਾੜਾ ਮੋਟਾ ਜੇ ਕਿਸੇ ਦਾ ਕੋਈ ਜਾਨ ਬਚ ਸਕਦੀ ਆ ਵੀ ਪਹਿਲੇ ਸਟੇਜ ਤੇ ਜੇ ਪਤਾ ਲੱਗ ਜਾਏ, ਦੂਜੇ ਸਟੇਜ ਤੇ ਪਤਾ ਲੱਗ ਜਾਏ, ਤੇ ਗਾਂਹ ਫਿਰ ਟ੍ਰੀਟਮੈਂਟ ਕਰਨਾ ਸੌਖਾ ਹੋ ਜਾਂਦਾ। ਨਾਲ ਸਾਡੇ ਭਾਈ ਸੁਖਦੀਪ ਸਿੱਧੂ, ਸਾਡੇ ਵੱਡੇ ਭਰਾ, ਅੱਜ ਉਹ ਵੀ ਆਉਣਗੇ ਹੁਣ ਥੋੜੀ ਦੇਰ ਤੱਕ, ਤੇ ਸਾਰੇ ਅੱਜ ਇਕੱਠੇ ਹੋ ਕੇ ਅੱਜ ਇਹ ਤਾਂ ਹੈਗੀ ਆ, ਰਿਸਰਚ ਸ਼ੋ ਕਰਦੀ ਆ ਕਿ ਜਿਹੜੇ ਕੈਮੀਕਲ ਪਹਿਲਾਂ ਨਹੀਂ ਹੁੰਦੇ ਸੀਗੇ, ਹੁਣ ਪੈਸਟੀਸਾਈਡ ਵਗੈਰਾ, ਫਰਟੀਲਾਈਜ਼ਰ, ਕੋਈ ਚਾਈਨਾ ਦੇ ਉੱਤੋਂ ਜਿਹੜਾ ਹੈਗਾ, ਜਿਹੜੇ ਬਾਕੀ ਜਿਹੜੇ ਹੈਗੇ ਇਨਫਲੂਐਂਸਸ, ਜਿਹੜੀ ਹੈਗੀ ਪ੍ਰੋਡਕਸ਼ਨ ਖਾਣੇ ਦੇ ਵਿੱਚ ਜ਼ਿਆਦਾ ਵਰਤੋਂ ਕਰਨ ਵਾਸਤੇ ਜਾਂ ਜ਼ਿਆਦਾ ਪ੍ਰੋਡਕਸ਼ਨ ਕਰਨ ਵਾਸਤੇ ਤੇ ਜਾਂ ਕੈਮੀਕਲ ਜਿਹੜੇ ਯੂਜ਼ ਹੁੰਦੇ ਆ, ਤੇ ਉਹਨਾਂ ਕਰਕੇ ਤੇ ਚੀਜ਼ਾਂ ਹੈਗੀਆਂ। ਸੋ ਇਹ ਚੀਜ਼ਾਂ ਆਰਗੈਨਿਕ ਵਾਲੇ ਪਾਸੇ ਜੇ ਜ਼ਿਆਦਾ ਜਾਇਆ ਜਾਵੇ ਜ਼ਿਆਦਾ ਵਧੀਆ ਸਿਹਤ ਜ਼ਿਆਦਾ ਬੈਟਰ ਰਹੂਗੀ। ਮੈਂ ਤਾਂ ਮੈਸੇਜ ਕੀ ਦੇਣਾ ਹੈਗਾ, ਪੰਜਾਬੀ ਹੈ ਸਿਆਣੇ, ਬਟ ਇਹ ਇਸ ਚੀਜ਼ ਤੋਂ ਜੇ ਦੂਰ ਹੋਇਆ ਜਾਵੇ ਤਾਂ ਬੈਟਰ ਆ। ਜੋ ਨੈਚੁਰਲ ਆਰਗੈਨਿਕ ਖਾਇਆ ਜਾਵੇ ਤਾਂ ਉਹੀ ਬੈਟਰ ਹੁੰਦਾ।
ਦੇਖੋ ਜੀ, ਅੱਜ ਕੈਂਪ ਹੈ ਜੀ ਐਸ ਬੀ I card ਵੱਲੋਂ ਵਰਲਡ ਕੈਂਸਰ ਕੇਅਰ ਦੇ ਸਹਿਯੋਗ ਦੇ ਨਾਲ ਭੁੱਚੋ ਕਲਾਂ 'ਚ ਰੱਖਿਆ ਗਿਆ ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ ਤਿੰਨ ਸੌ ਦੇ ਕਰੀਬ ਇੱਥੇ ਲੋਕ ਪਹੁੰਚ ਚੁੱਕੇ ਆ ਔਰ ਦਸ ਵਜੇ ਤੋਂ ਜਿਹੜਾ ਕੈਂਪ ਸਟਾਰਟ ਹੈਗਾ। ਜਿਹੜੀ ਰੂਟੀਨ ਦੀ ਤਰ੍ਹਾਂ ਵਰਲਡ ਕੈਂਸਰ ਕੇਅਰ ਵਿੱਚ ਕੈਂਸਰ ਦੀ ਜਾਂਚ ਤੇ ਜਾਣਕਾਰੀ ਵਾਸਤੇ ਜਿਹੜੀ ਮੋਬਾਈਲ ਬੱਸਾਂ ਲੈ ਕੇ ਪੱਚੀ ਦੇ ਕਰੀਬ ਜਿਹੜੀ ਮੈਡੀਕਲ ਟੀਮ ਹੈਗੀ ਹੈ ਪਹੁੰਚੀ ਹੋਈ ਹੈ। ਚਾਰ ਬੱਸਾਂ ਲੈ ਕੇ ਆਏ ਹੋਏ ਆ। ਛਾਤੀ ਦੀ ਕੈਂਸਰ ਵਾਸਤੇ ਮੈਮੋਗ੍ਰਾਫੀ ਕੀਤੀ ਜਾ ਰਹੀ ਹੈ, ਪੈਪ ਸਮੀਅਰ ਕੀਤਾ ਜਾ ਰਿਹਾ ਹੈ, ਗਦੂਦਾਂ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ, ਮੂੰਹ ਗਲੇ ਦੀ ਜਾਂਚ ਹੈਗੀ ਹੈ, ਹੱਡੀਆਂ ਦੀ ਜਾਂਚ ਹੈ, ਬਲੱਡ ਦੀ ਜਾਂਚ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ ਤੇ ਜਨਰਲ ਦਵਾਈਆਂ ਦੇ ਰਹੇ ਆ ਔਰ ਨਾਲ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਵੀ ਕੈਂਸਰ ਦਾ ਇਲਾਜ ਤਾਂ ਹੀ ਸੰਭਵ ਹੈ ਜੇ ਪਹਿਲੀ ਸਟੇਜ ਤੇ ਪਤਾ ਲੱਗੇ। ਉਹ ਕੋਸ਼ਿਸ਼ ਕਰਦੇ ਆ ਕਿ ਮੈਕਸਿਮਮ ਲੋਕਾਂ ਦੀ ਜਿਹੜੀ ਹੈ ਜਾਂਚ ਕੀਤੀ ਜਾਵੇ। ਮੇਰੇ ਲੋਕਲ ਪ੍ਰਬੰਧਕ ਨੇ, ਉਹਨਾਂ ਦਾ ਵੀ ਮੈਂ ਸੰਧੂ ਪਰਿਵਾਰ ਦਾ ਧੰਨਵਾਦ ਕਰਦਾ, ਉਹ ਵੀ ਸਪੋਰਟ ਕਰ ਰਹੇ ਆ ਸਾਨੂੰ ਔਰ ਇੱਥੇ ਲੋਕਾਂ ਦਾ ਵੀ ਫਰਜ਼ ਬਣਦਾ ਕਿ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਲਵੇ। ਮੈਂ ਇਹ ਨਹੀਂ ਕਹਿ ਸਕਦਾ ਵੀ ਕੈਂਸਰ ਘਟ ਗਿਆ। ਦੇਖੋ, ਕੈਂਸਰ ਤੇ ਆਪਣੇ ਪੂਰੇ ਜ਼ੋਰਾਂ ਤੇ ਹੈ, ਪਰ ਇਹ ਹੈ ਵੀ ਮਾਲਵਾ ਜਿਵੇਂ ਹੈ, ਇਵੇਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਗਿਆ। ਲੁਧਿਆਣੇ ਦਾ ਬਹੁਤ ਬੁਰਾ ਹਾਲ ਹੈ ਜੀ, ਅੰਮ੍ਰਿਤਸਰ ਦੇ ਜਿਹੜੇ ਅੰਕੜੇ ਬੜੇ ਭਿਆਨਕ ਆ ਰਹੇ ਆ। ਸੋ ਸਾਰੇ ਪਾਸੇ ਹੀ ਬੁਰਾ ਹਾਲ ਹੈ। ਲੋਕਾਂ ਨੂੰ ਆਪ ਹੀ ਸੁਧਰਨਾ ਪੈਣਾ ਹੈ। ਸਾਡਾ ਜਿਹੜਾ ਜੀਵਨ ਸ਼ੈਲੀ ਹੈ, ਉਹ ਖਰਾਬ ਹੋ ਚੁੱਕੀ ਹੈ। ਸਾਡਾ ਖਾਣ ਪੀਣ ਜਿਹੜਾ ਉਹ ਬੁਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈ। ਸਾਡਾ ਜਿਹੜਾ ਸਟ੍ਰੈਸ ਲੈਵਲ ਹੈ, ਪੂਰਾ ਪੀਕ ਤੇ ਹੈਗਾ। ਸਾਨੂੰ ਕੈਂਸਰ ਤੋਂ ਬਚਣ ਵਾਸਤੇ ਕੈਂਸਰ ਨੂੰ ਸਮਝਣਾ ਪੈਣਾ ਹੈ, ਤਾਂ ਹੀ ਅਸੀਂ ਬਚ ਸਕਦੇ ਹਾਂ। ਪੂਰੀ ਦੁਨੀਆ ਦੇ ਵਿੱਚ ਇੱਕ ਕੋਈ ਐਸਾ ਇਲਾਜ ਨਹੀਂ ਆਇਆ ਵੀ ਆਪਾਂ ਜਿਹੜਾ ਕੈਂਸਰ ਨੂੰ ਅਹ, ਰੋਕ ਸਕੀਏ ਜਾਂ ਉਹਨੂੰ ਹੋਣ ਤੋਂ ਹੀ ਰੋਕ ਸਕੀਏ। ਤੋਂ ਹੋਣ ਤੋਂ ਰੋਕਣ ਵਾਸਤੇ ਇੱਕੋ ਤਰੀਕਾ ਹੈ, ਇਹਦੀ ਅਵੇਅਰਨੈਸ ਦੀ। ਕਿਸੇ ਵੀ ਸਾਈਨ ਐਂਡ ਸਿੰਪਟਮ ਨੂੰ ਸਮਝੋ, ਉਹਦੇ ਲੱਛਣਾਂ ਨੂੰ ਸਮਝੋ ਤੇ ਕੈਂਸਰ ਨੂੰ ਪਛਾਣੋ ਪਹਿਲੀ ਸਟੇਜ ਤੇ, ਤਾਂ ਹੀ ਆਪਾਂ ਬਚ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਆਪਣਾ ਉਪਰਾਲਾ ਸਾਰਾ ਠੀਕ ਹੈ ਜੀ। ਕੋਸ਼ਿਸ਼ ਕਰਾਂਗੇ ਹਰੇਕ ਸਾਲ ਆਪਣਾ ਲੱਗੇ, ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋਵੇ। ਦੇਖੋ, ਆਪਾਂ ਨੂੰ ਇਹ ਬਿਮਾਰੀ ਚੋਂ ਨਿਕਲਣਾ ਚਾਹੀਦਾ ਤੇ ਫ੍ਰੀ ਕਰ ਰਹੇ ਆ ਧਾਲੀਵਾਲ ਸਾਹਿਬ ਦਾ ਕੈਂਪ। ਬੜਾ ਸੋਹਣਾ ਕੰਮ ਉਪਰਾਲਾ ਕੀਤਾ ਇਹਨਾਂ ਨੇ ਵੀ ਤੇ ਮਹਿੰਗੇ ਟੈਸਟ ਆ, ਤੁਹਾਨੂੰ ਪਤਾ ਹੀ ਹੁਣ। ਦਸ ਦਸ ਹਜ਼ਾਰ ਦੇ, ਪੰਦਰਾਂ ਪੰਦਰਾਂ ਹਜ਼ਾਰ ਦੇ ਟੈਸਟ। ਵੱਧ ਤੋਂ ਵੱਧ ਆਪਦੇ ਲੋਕਾਂ ਨੂੰ ਫੋਨ ਕਰਕੇ ਬੁਲਾ ਲਓ ਭਾਵੇਂ, ਇਹ ਸਾਰੇ ਟੈਸਟ ਕਰਕੇ ਜਾਣਗੇ। ਠੀਕ ਹੈ, ਚਾਰ ਪੰਜ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋ ਜੇ, ਆਪਾਂ ਤਾਂ ਇਹੀ ਭਾਲਦੇ ਹਾਂ ਜੀ। ਠੀਕ ਹੈ ਜੀ।
ਥੋੜਾ ਧਿਆਨ, ਮੀਠਾ ਘੱਟ ਖਾਓ, ਸ਼ੂਗਰ ਵੱਧ ਰਹੀ ਹੈ, ਉਹਦੇ ਨਾਲ ਵੀ ਦਿੱਕਤ ਹੋ ਸਕਦੀ ਹੈ। ਠੀਕ ਹੈ।
ਜੀ, ਮੇਰਾ ਨਾਮ ਸੁਖਪਾਲ ਸਿੰਘ ਸਿੱਧੂ, ਮਾਲਵਾ ਡਾਇਰੈਕਟਰ, ਵਰਲਡ ਕੈਂਸਰ ਕੇਅਰ। ਅੱਜ ਅਸੀਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਭੁੱਚੋ ਖੁਰਦ ਬੈਠੇ ਹਾਂ, ਜਿੱਥੇ ਭਾਈ ਦੇਵਿੰਦਰ ਸਿੰਘ ਸਿੱਧੂ ਭਾਈ ਕਾ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਭਾਈ ਸੁਖਦੀਪ ਸਿੰਘ ਜੀ, ਭਾਈ ਗੁਰਜਿੰਦਰ ਸਿੰਘ ਵੱਲੋਂ ਫ੍ਰੀ ਮੈਡੀਕਲ ਕੈਂਸਰ ਚੈੱਕਅਪ ਲਗਾਇਆ ਗਿਆ, ਜਿੱਥੇ ਕਿ ਕੈਂਸਰ ਦੇ ਮਰੀਜ਼ ਲੱਭਣ ਲਈ ਇੱਕ ਅਰਲੀ ਡਿਟੈਕਸ਼ਨ ਕੈਂਪ ਲਾਇਆ ਸੀ। ਵਰਲਡ ਕੈਂਸਰ ਕੇਅਰ ਹਮੇਸ਼ਾ ਹੀ ਲਗਾਤਾਰ ਮਾਲਵੇ ਦੇ ਵਿੱਚ ਆਪਣੇ ਜਿਹੜੇ ਕੈਂਪ ਉਹ ਲਾ ਰਹੀ ਹੈਗੀ ਐਸ ਬੀ ਕਾਰਡ ਦੇ ਨਾਲ ਮਿਲ ਕੇ, ਤੇ ਅੱਜ ਬਹੁਤ ਵਧੀਆ ਇਹਨਾਂ ਨੇ ਇੱਥੇ ਬਾਈ ਜੀ ਨੇ ਪ੍ਰਬੰਧ ਕੀਤਾ ਹੋਇਆ ਹੈਗਾ। ਤੇ ਇੱਥੇ ਡਾਕਟਰ ਪ੍ਰਭਜੋਤ ਸਿੰਘ ਜੀ ਅਮਰੀਕਾ ਤੋਂ ਆਏ ਹੋਏ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂਗੇ ਜੋ ਸਾਡੇ ਕੈਂਪ ਦੇ ਵਿੱਚ ਪਹੁੰਚੇ ਹੈਗੇ। ਤੇ ਸਵੇਰ ਤੋਂ ਲੈ ਕੇ ਹੁਣ ਤੱਕ ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਜਿਹੜੇ ਮਰੀਜ਼ ਆ ਉਹ ਚੈੱਕਅਪ ਕਰਵਾ ਚੁੱਕੇ ਹੈਗੇ, ਤੇ ਸ਼ਾਮ ਤੱਕ ਲੱਗ ਰਿਹਾ ਵੀ ਪੰਜ ਸੌ ਪਲੱਸ ਜਿਹੜੇ ਮਰੀਜ਼ ਆ ਜਾਂ ਜਿਹੜੇ ਲੋਕ ਆ, ਆਮ ਲੋਕ ਆ, ਇਸ ਕੈਂਪ ਦਾ ਜਿਹੜਾ ਉਹ ਲਾਹਾ ਲੈਣਗੇ। ਕਿਉਂਕਿ ਆਮ ਆਪਾਂ ਦੇਖਦੇ ਹਾਂਗੇ ਜਿਹੜੇ ਅੱਜ ਕੱਲ੍ਹ ਦੇ ਲੋਕ ਆਗੇ, ਉਹ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਕੋਈ ਅਡੰਬਰ ਰਚਨਾ, ਕੋਈ ਵੱਡਾ ਕੋਈ ਪ੍ਰੋਗਰਾਮ ਰੱਖ- ਰੱਖ ਲੈਂਦੇ ਹੈਗੇ। ਪਰ ਭਾਈ ਗੁਰਜਿੰਦਰ ਸਿੰਘ ਜੀ ਦਾ ਬਹੁਤ ਵਧੀਆ ਉਪਰਾਲਾ ਹੈਗਾ ਕਿ ਇਹਨਾਂ ਨੇ ਆਪਣੇ ਬਜ਼ੁਰਗਾਂ ਨੂੰ ਨਿਮਿਤ, ਸ਼ਰਧਾਂਜਲੀ ਦੇ ਨਿਮਿਤ ਇੱਕ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਗਿਆ। ਉਹ ਕੀ ਰੱਖਿਆ ਕਿ ਲੋਕਾਂ ਦੀ ਸਿਹਤ ਪ੍ਰਤੀ ਇਹ ਮਤਲਬ ਚਿੰਤਤ ਹੋਏ ਨੇ ਤੇ ਉਹਨਾਂ ਦੀ ਸਿਹਤ ਪ੍ਰਤੀ ਜਾਗਰੂਕਤਾ ਜਿਹੜਾ ਕੈਂਪ ਲਾਇਆ ਗਿਆ, ਉਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜੀ। ਹਾਂਜੀ, ਸਾਡਾ ਕੱਲ੍ਹ ਦਾ ਕੈਂਪ ਸਾਡਾ ਲੱਖਾ ਸਿਧਾਣੇ ਦੇ ਪਿੰਡ ਸਿਧਾਣਾ ਦੇ ਵਿੱਚ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਬਾਅਦ ਜਿਹੜੇ ਅਗਲੇ ਕੈਂਪ ਆ ਸਾਡੇ, ਉਹ ਮਾਨਸਾ ਦੇ ਵਿੱਚ ਆਉਣਗੇ ਜੀ।